ਇਹ ਪਿਛਲੇ 3 ਮਹੀਨਿਆਂ ਤੋਂ ਸਾਡੀ ਜਿਹੜੀ ਸੈਲਰੀ ਹੈਗੀ, ਉਹ ਪੈਂਡਿੰਗ ਪਈ ਹੈਗੀ। ਮੌਜੂਦਾ ਜਿਹੜੇ ਸਾਡੇ ਸੀਨੀਅਰ ਬੈਠੇ ਆ, ਉਹਨਾਂ ਨੂੰ ਅਸੀਂ ਸਮੇਂ-ਸਮੇਂ ਸਿਰ ਇਤਲਾਹ ਕਰੀ ਜਾਂਦੇ ਆ ਵੀ ਸਾਡੀ ਸੈਲਰੀ ਨਹੀਂ ਆਈ ਹੈਗੀ। ਪਿਛਲੇ 3 ਮਹੀਨਿਆਂ ਤੋਂ ਜਿਹੜੀ ਤਨਖਾਹ ਹੈਗੀ, ਬਿਲਕੁਲ ਨਹੀਂ ਆ ਰਹੀ ਹੈਗੀ। ਤੇ ਦੇਖਿਆ ਜਾਵੇ ਤੇ ਦਿਨ ਤੇ ਇੱਕ ਨਹੀਂ ਲੰਘਦਾ ਪੈਸੇ ਤੋਂ ਬਿਨਾਂ, ਤੇ 3-3 ਮਹੀਨੇ ਦੀ ਤਨਖਾਹ ਪੈਂਡਿੰਗ ਰਹੇ ਤੇ ਅਸੀਂ ਪਰਿਵਾਰ ਕਿੱਥੋਂ ਪਾਲਣੇ ਆ?
ਤਨਖਾਹ ਆ ਉਹ ਡੀਸੀ ਰੇਟ ਤੇ ਆ?
ਬਿਲਕੁਲ ਨਹੀਂ।
ਅੱਛਾ ਜੀ।
8500 ਰੁਪਈਆ ਸਿਕਿਉਰਿਟੀ ਗਾਰਡ ਨੂੰ ਦੇ ਰਹੇ ਆ ਤਨਖਾਹ ਇਹ।
ਅੱਛਾ ਜੀ।
1000 ਰੁਪਈਆ ਦੇ ਰਹੇ ਆ ਇਹਨਾਂ ਨੂੰ ਆਪਣੇ ਸਫਾਈ ਦਾ।
ਅੱਛਾ ਜੀ।
ਹੋ ਗਈ 9500 ਰੁਪਈਆ। ਸਫਾਈ ਵੀ ਇਹ ਸਿਕਿਉਰਿਟੀ ਗਾਰਡਾਂ ਕੋਲ ਕਰਾ ਰਹੇ ਆ। ਮੰਗ ਕਰਦੇ ਆ ਵੀ ਸਾਡੀਆਂ ਜਿਹੜੀਆਂ ਬਣਦੀਆਂ ਤਨਖਾਹਾਂ 3-3 ਮਹੀਨੇ ਦੀਆਂ, ਉਹ ਦਿੱਤੀਆਂ ਜਾਣ। ਸਰਕਾਰ ਨੇ ਇਸ ਟੈਰਾਸਿਸ ਕੰਪਨੀ ਨੂੰ ਇਹ ਕਿਹਾ ਵਾ ਵੀ 10 ਤਰੀਕ ਤੱਕ ਸਾਰੀਆਂ ਸੈਲਰੀਆਂ ਰਿਲੀਜ਼ ਕਰ ਦਿੱਤੀਆਂ ਜਾਣ, ਪਰ ਇਹ ਜਿਹੜੀ ਟੈਰਾਸਿਸ ਕੰਪਨੀ ਹੈ, ਸਰਕਾਰ ਨਾਲੋਂ ਵੀ ਉੱਪਰ ਆ।
ਇਹ ਟੈਰਾਸਿਸ ਕੰਪਨੀ ਆਈ, ਪਹਿਲਾਂ ਵੀ ਕੰਪਨੀ ਸੀ ਕੋਈ?
ਪਹਿਲਾਂ BLS company ਸੀ, ਉਹ ਬਹੁਤ ਵਧੀਆ ਸੀ, ਸੈਲਰੀ ਟਾਈਮ ਨਾਲ ਸੀ, ਬੋਨਸ ਵੀ ਟਾਈਮ ਨਾਲ ਸੀ। ਜਦੋਂ ਦੀ ਆਈ ਹੈ, ਸਾਨੂੰ ਤਾਂ ਡੇਟ ਦਾ ਪਤਾ ਹੀ ਕੋਈ ਨਹੀਂ ਤਨਖਾਹ ਦਾ ਵੀ ਡੇਟ ਕੋਈ ਹੈਗੀ ਵੀ ਆ ਕਿ ਨਹੀਂ ਹੈਗੀ। ਅੱਗੋਂ ਧਮਕੀਆਂ ਦਿੰਦੇ ਆ।
ਕੀ ਕਹਿੰਦੇ?
ਤੁਹਾਨੂੰ ਕੱਢ ਦਿਆਂਗੇ, ਜੇ ਕਰ ਦਿਆਂਗੇ, ਉਹ ਕਰ ਦਿਆਂਗੇ।
ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਸਾਡੀ ਜਿਹੜੀ ਸੈਲਰੀ ਆ 10 ਤਰੀਕ ਦੇ ਅੰਦਰ ਅੰਦਰ ਦਿੱਤੀ ਜਾਵੇ, ਕਿਉਂਕਿ ਜੋ ਵੀ ਸਾਡੇ ਘਰਾਂ ਦੇ ਖਰਚੇ ਆ ਉਹ ਪੂਰੇ ਹੁੰਦੇ।
ਤਨਖਾਹ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਸਾਡੀਆਂ ਤਨਖਾਹਾਂ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਇਸ ਵੇਲੇ ਮੈਂ ਸੇਵਾ ਕੇਂਦਰ ਨਕੋਦਰ ਦੇ ਵਿੱਚ ਬੈਠਾ, ਜਿੱਥੇ ਪੂਰੇ ਪੰਜਾਬ ਦੇ ਵਿੱਚ ਸੇਵਾ ਕੇਂਦਰਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਅੱਜ ਹੜਤਾਲ ਤੇ ਬੈਠੇ ਨੇ। ਔਰ ਕੀ ਵਜ੍ਹਾ ਇਹਨਾਂ ਦੀ ਜਿਹੜੇ ਅੱਜ ਹੜਤਾਲ ਤੇ ਬੈਠੇ ਨੇ, ਆਪਾਂ ਉਹ ਜਾਣਨਾ ਚਾਹੁੰਦੇ ਹਾਂ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਜੀ।
ਹਾਂਜੀ, ਕੀ ਗੱਲ ਹੋਈ ਅੱਜ ਦਰੀ ਵਿਛਾ ਕੇ ਜਿਹੜਾ ਤੁਹਾਨੂੰ ਸੇਵਾ ਕੇਂਦਰ ਬਾਹਰ ਹੜਤਾਲ ਤੇ ਬਹਿਣਾ ਪੈ ਗਿਆ?
ਇਹ ਪਿਛਲੇ 3 ਮਹੀਨਿਆਂ ਤੋਂ ਸਾਡੀ ਜਿਹੜੀ ਸੈਲਰੀ ਹੈਗੀ, ਉਹ ਪੈਂਡਿੰਗ ਪਈ ਹੈਗੀ। ਤੇ ਮੌਜੂਦਾ ਜਿਹੜੇ ਸਾਡੇ ਸੀਨੀਅਰ ਬੈਠੇ ਆ, ਉਹਨਾਂ ਨੂੰ ਅਸੀਂ ਸਮੇਂ-ਸਮੇਂ ਸਿਰ ਇਤਲਾਹ ਕਰੀ ਜਾਂਦੇ ਆ ਵੀ ਸਾਡੀ ਸੈਲਰੀ ਨਹੀਂ ਆਈ ਹੈਗੀ। ਉਹਨਾਂ ਨੂੰ ਚਿੱਠੀ ਪੱਤਰ ਵੀ ਲਿਖੀ ਜਾਂਦੇ ਆ, ਪਰ ਕੋਈ ਵੀ ਉਹਦਾ ਜਵਾਬ ਬਿਲਕੁਲ ਠੀਕ ਨਹੀਂ ਸਮਝਦੇ ਜਵਾਬ ਦੇਣਾ। ਇਸ ਕਰਕੇ ਅਸੀਂ ਅੱਕ ਕੇ ਅੱਜ ਇਹ ਦਰੀ ਵਿਛਾ ਕੇ ਇੱਥੇ ਬੈਠੇ ਆ।
ਕਿੰਨੇ ਮੁਲਾਜ਼ਮ ਆ ਤੁਹਾਡੇ ਪੂਰੇ ਪੰਜਾਬ ਦੇ ਵਿੱਚ ਔਰ ਕਦੋਂ ਤੋਂ ਤੁਹਾਡੀ ਤਨਖਾਹ ਰੁਕੀ ਹੈ?
ਇਹ ਪਿਛਲੇ 3 ਮਹੀਨਿਆਂ ਤੋਂ ਜਿਹੜੀ ਤਨਖਾਹ ਹੈਗੀ, ਬਿਲਕੁਲ ਨਹੀਂ ਆ ਰਹੀ ਹੈਗੀ। ਤੇ ਦੇਖਿਆ ਜਾਵੇ ਤੇ ਦਿਨ ਤੇ ਇੱਕ ਨਹੀਂ ਲੰਘਦਾ ਪੈਸੇ ਤੋਂ ਬਿਨਾਂ, ਤੇ ਤਿੰਨ ਤਿੰਨ ਮਹੀਨੇ ਤਨਖਾਹ ਪੈਂਡਿੰਗ ਰਹੇ ਤੇ ਅਸੀਂ ਪਰਿਵਾਰ ਕਿੱਥੋਂ ਪਾਲਣੇ ਆ?
ਜਿਹੜੀ ਤੁਹਾਡੀ ਤਨਖਾਹ ਆ, ਉਹ ਡੀਸੀ ਰੇਟ ਤੇ ਆ?
ਬਿਲਕੁਲ ਨਹੀਂ।
ਅੱਛਾ ਜੀ।
8500 ਰੁਪਈਆ ਸਿਕਿਉਰਿਟੀ ਗਾਰਡ ਨੂੰ ਦੇ ਰਹੇ ਆ ਤਨਖਾਹ ਇਹ।
ਅੱਛਾ ਜੀ।
1000 ਰੁਪਈਆ ਦੇ ਰਹੇ ਆ ਇਹਨਾਂ ਨੂੰ ਆਪਣੇ ਸਫਾਈ ਦਾ।
ਅੱਛਾ ਜੀ।
ਹੋ ਗਈ 9500 ਰੁਪਈਆ। ਸਫਾਈ ਵੀ ਇਹ ਸਿਕਿਉਰਿਟੀ ਗਾਰਡਾਂ ਕੋਈ ਕਰਾ ਰਹੇ ਆ।
ਅੱਛਾ।
ਅਸੀਂ ਬਹੁਤ ਦੇਰ ਦੇ ਚੁੱਪ ਬੈਠੇ ਸੀ ਵੀ ਚਲੋ ਕੋਈ ਨਹੀਂ, ਗੱਲ ਇਹ ਸਮਝ ਲੈਣਗੇ, ਪਰ ਨਹੀਂ।
ਮਤਲਬ ਕਿ ਪੰਜਾਬ ਦੇ ਪੂਰੇ ਜਿੰਨੇ ਵੀ ਸੇਵਾ ਕੇਂਦਰ ਆ, ਸਾਰਿਆਂ ਦੇ ਸਿਕਿਉਰਿਟੀ ਗਾਰਡ ਹੜਤਾਲ ਤੇ ਇਸ ਵੇਲੇ?
ਬਿਲਕੁਲ ਬਿਲਕੁਲ, ਸਾਰੇ ਹੀ ਜੇ ਇਸ ਤਰ੍ਹਾਂ ਕਰਨਗੇ ਤਾਂ ਕੀ ਪਤਾ ਇਹਨਾਂ ਨੂੰ ਮਾੜਾ ਜਿਹਾ ਹਲੂਣਾ ਆ ਜਾਵੇ ਤੇ ਸੈਲਰੀਆਂ ਦੇ ਦੇਣ। ਅਸੀਂ ਇਹਨਾਂ ਨੂੰ ਬਾਰ-ਬਾਰ ਇਹੋ ਹੀ ਇਹਨਾਂ ਨੂੰ ਮੰਗ ਕਰਦੇ ਆ ਵੀ ਸਾਡੀਆਂ ਜਿਹੜੀਆਂ ਬਣਦੀਆਂ ਤਨਖਾਹਾਂ ਤਿੰਨ ਤਿੰਨ ਮਹੀਨੇ ਦੀਆਂ, ਉਹ ਦਿੱਤੀਆਂ ਜਾਣ।
ਤੁਹਾਡਾ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਹੈ ਸਾਰਾ ਕਿ ਪੂਰੇ ਪੰਜਾਬ 'ਚ?
ਜ਼ਿਲ੍ਹਾ ਪੱਧਰੀ ਸਾਡਾ ਪ੍ਰੋਗਰਾਮ ਹੈਗਾ।
ਤੇ ਅੱਜ ਦਾ ਕੀ ਪ੍ਰੋਗਰਾਮ ਰੱਖਿਆ ਤੁਸੀਂ ਫਿਰ? ਮੈਮੋਰੰਡਮ ਵੀ ਦੇਣਾ ਕਿਸੇ ਨੂੰ?
ਹਾਂਜੀ, ਐਸਡੀਐਮ ਸਾਹਿਬ ਨੂੰ ਦੇਣਾ ਹੈਗਾ ਅੱਜ ਮੈਮੋਰੰਡਮ, ਤੇ ਡੀਸੀ ਸਾਹਿਬ ਨੂੰ ਸਾਡੇ ਜਿਹੜੇ ਜਲੰਧਰ ਵਾਲੇ ਸਿਕਿਉਰਿਟੀ ਗਾਰਡ ਆ ਉਹ ਦੇਣਗੇ, ਤੇ ਜਿਹੜੇ ਸਾਡੇ ਮੋਹਾਲੀ ਵਾਲੇ ਗਾਰਡ ਤੇ ਚੰਡੀਗੜ੍ਹ ਵਾਲੇ ਆ, ਉਹ ਭਗਵੰਤ ਮਾਨ ਜੀ ਨੂੰ ਅੱਜ ਟਾਈਮ ਲਿਆ ਉਹਨਾਂ ਨੇ, ਉਹ ਉਹਨਾਂ ਨੂੰ ਮੈਮੋਰੰਡਮ ਦੇਣਗੇ ਜਾ ਕੇ ਵੀ ਸਾਡੀਆਂ ਜਿਹੜੀਆਂ ਤਨਖਾਹਾਂ ਵਾ ਉਹ ਦਿੱਤੀਆਂ ਜਾਣ। ਸਰਕਾਰ ਨੇ ਇਸ ਟੈਰਾਸਿਸ ਕੰਪਨੀ ਨੂੰ ਇਹ ਕਿਹਾ ਵਾ ਵੀ 10 ਤਰੀਕ ਤੱਕ ਸਾਰੀਆਂ ਸੈਲਰੀਆਂ ਰਿਲੀਜ਼ ਕਰ ਦਿੱਤੀਆਂ ਜਾਣ, ਪਰ ਇਹ ਜਿਹੜੀ ਟੈਰਾਸਿਸ ਕੰਪਨੀ ਹੈ ਸਰਕਾਰ ਨਾਲੋਂ ਵੀ ਉੱਪਰ ਆ।
ਇਹ ਨਵੀਂ ਟੈਰਾਸਿਸ ਕੰਪਨੀ ਆਈ, ਪਹਿਲਾਂ ਵੀ ਕੰਪਨੀ ਸੀ ਕੋਈ?
ਪਹਿਲਾਂ BLS company ਸੀ, ਉਹ ਬਹੁਤ ਵਧੀਆ ਸੀ, ਸੈਲਰੀ ਟਾਈਮ ਨਾਲ ਸੀ, ਬੋਨਸ ਵੀ ਟਾਈਮ ਨਾਲ ਸੀ। ਇਹ ਜਦੋਂ ਦੀ ਆਈ ਹੈ ਸਾਨੂੰ ਤਾਂ ਡੇਟ ਦਾ ਪਤਾ ਹੀ ਕੋਈ ਨਹੀਂ ਤਨਖਾਹ ਦਾ ਵੀ ਡੇਟ ਕੋਈ ਹੈਗੀ ਵੀ ਆ ਕਿ ਨਹੀਂ ਹੈਗੀ। ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ। ਅੱਗੋਂ ਧਮਕੀਆਂ ਦਿੰਦੇ ਆ,
ਕੀ ਕਹਿੰਦੇ?
ਤੁਹਾਨੂੰ ਕੱਢ ਦਿਆਂਗੇ, ਜੇ ਕਰ ਦਿਆਂਗੇ, ਉਹ ਕਰ ਦਿਆਂਗੇ। ਇਹ ਨਹੀਂ ਦੇਖਦੇ ਵੀ ਤਿੰਨ ਤਿੰਨ ਮਹੀਨੇ ਤੁਹਾਡੀ ਇਹਨਾਂ ਦੀ ਤਨਖਾਹ ਨਹੀਂ ਮਿਲੀ, ਇਹ ਪਰਿਵਾਰ ਕਿੱਦਾਂ ਪਾਲਦੇ ਪਏ ਆ।
ਕਿਉਂਕਿ ਇਹ ਤੇ ਮਤਲਬ ਕਿ ਜਿਹੜਾ ਮਜ਼ਦੂਰ ਵਰਗ ਹੈ, ਤਕਰੀਬਨ ਸਿਕਿਉਰਿਟੀ ਗਾਰਡ ਵੀ ਉਹੀ ਨੌਕਰੀ ਰੱਖਦੇ ਆ, ਕਿਉਂਕਿ ਇਹਨਾਂ ਦੀਆਂ ਜੇ ਤਨਖਾਹਾਂ ਨਾ ਟਾਈਮ ਨਾਲ ਦਿੱਤੀਆਂ ਜਾਣ ਤੇ ਘਰ ਕਿੱਦਾਂ ਚਲਾਉਣਗੇ?
ਬਿਲਕੁਲ ਬਿਲਕੁਲ, ਇਹ ਇਹਨਾਂ ਨੂੰ ਨਹੀਂ ਇਦਾਂ ਦੀ ਗੱਲ ਨਾ ਕੋਈ ਵੀ, ਇਹ ਆਪਣੀਆਂ ਸੀਟਾਂ ਬਚਾਉਣ ਵਾਲੇ ਹੋਏ ਆ ਬਸ ਵੀ ਸਾਡੀ ਸੀਟ ਜਿਹੜੀ ਆ ਉਹ ਉੱਤੇ ਅਸੀਂ ਬੈਠੇ ਰਹੀਏ, ਬਾਕੀ ਕੋਈ ਮਰਦਾ ਮਰ ਜਵੇ। ਕਿਹੜਾ ਘਰ ਹੈਗਾ ਜਿੱਥੇ ਕੋਈ ਬਿਨਾਂ ਪੈਸੇ ਤੋਂ ਘਰ ਚੱਲਦਾ? ਹਰ ਪਰਿਵਾਰ ਦੇ ਵਿੱਚ ਇੱਕ ਦੋ ਜੀ ਬਿਮਾਰ ਵੀ ਹੈਗਾ, ਇੱਕ ਦੋ ਜੀ ਬਿਮਾਰ ਵੀ ਹੈਗਾ, ਤੇ ਘਰ ਦੇ ਖਰਚੇ ਬਹੁਤ ਆ, ਉਹ ਕਿੱਦਾਂ ਚੱਲਣਗੇ?
ਅੱਛਾ ਅੱਛਾ। ਨਾਮ ਭਾਈ ਆਪਣਾ ਸਾਡੇ ਨਾਲ?
ਮੇਰਾ ਨਾਮ ਮੰਗਤ ਜੀ।
ਕੀ ਕੀ ਮਤਲਬ ਕਿ ਕੀ ਤੁਸੀਂ ਮੰਗ ਰੱਖੀ ਆਪਣੀ ਸਰਕਾਰ ਅੱਗੇ?
ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਸਾਡੀ ਜਿਹੜੀ ਸੈਲਰੀ ਆ 10 ਤਰੀਕ ਦੇ ਅੰਦਰ ਅੰਦਰ ਦਿੱਤੀ ਜਾਵੇ, ਕਿਉਂਕਿ ਜੋ ਵੀ ਸਾਡੇ ਘਰਾਂ ਦੇ ਖਰਚੇ ਆ ਉਹ ਪੂਰੇ ਹੁੰਦੇ ਵਧੀਆ ਤਰੀਕੇ ਨਾਲ ਹੋਣ। ਕੋਈ ਵੀ ਬੱਚਿਆਂ ਦੀ ਐਡਮਿਸ਼ਨ ਦੇਣੀ ਆ ਜਾਂ ਸਕੂਲ ਦੇ ਬੱਚਿਆਂ ਦੀਆਂ ਫੀਸਾਂ ਦੇਣੀਆਂ, ਕਿਤਾਬਾਂ, ਰਾਸ਼ਨ, ਸਾਰਾ ਸਾਡਾ ਸੈਲਰੀ 'ਤੇ ਡਿਪੈਂਡ ਕਰਦਾ ਆ। ਜੇ ਸਾਡੀਆਂ ਸੈਲਰੀਆਂ ਨਾ ਟਾਈਮ 'ਤੇ ਆਉਣ ਤਾਂ ਅਸੀਂ ਰਾਸ਼ਨ ਕਿੱਥੋਂ ਲਵਾਂਗੇ, ਬੱਚਿਆਂ ਦੀ ਪੜ੍ਹਾਈ ਕਿੱਦਾਂ ਕਰਾਂਗੇ? ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਬੱਚਿਆਂ ਦੀ ਪੜ੍ਹਾਈ ਨਹੀਂ ਰੁਕਣੀ ਚਾਹੀਦੀ, ਪਰ ਸਾਡੀਆਂ ਤਨਖਾਹ ਕਿਉਂ ਰੁਕਦੀਆਂ? ਅਸੀਂ ਇਹ ਪੁੱਛਣਾ ਚਾਹੁੰਦੇ ਭਗਵੰਤ ਮਾਨ ਸਰਕਾਰ ਨੂੰ, ਸਾਡੀਆਂ ਤਨਖਾਹ ਨਾਲ ਕੀ ਤੁਹਾਡਾ ਬਣ ਰਿਹਾ ਆ?
ਕਿ ਸਾਡੀਆਂ ਤਨਖਾਹਾਂ ਟਾਈਮ ਟੂ ਟਾਈਮ ਦਿੱਤੀਆਂ ਜਾਣ।
ਤੇ ਇਹਦਾ ਅਕੋਰਡਿੰਗ ਟੂ ਆਪਣੇ ਐਸਡੀਐਮ ਸਾਹਿਬ ਨੂੰ ਕੁਝ ਮੰਗ ਪੱਤਰ ਵੀ ਦੇਣਾ?
ਹਾਂਜੀ, ਅਸੀਂ ਅੱਜ ਮੰਗ ਪੱਤਰ ਦੇ ਰਹੇ ਹਾਂ ਸਾਹਿਬ ਨੂੰ। ਸਾਹਿਬ ਹਾਲੇ ਤੱਕ ਆਏ ਨਹੀਂ, ਆਉਣ ਵਾਲੇ ਆ। ਜਦੋਂ ਆ ਗਏ, ਅਸੀਂ ਉਹਨਾਂ ਨੂੰ ਐਪਲੀਕੇਸ਼ਨ ਇਹ ਦੇ ਰਹੇ ਹਾਂ ਉਹਨਾਂ ਨੂੰ ਕਿ ਸਾਡੀਆਂ ਜਿਹੜੀਆਂ ਸੈਲਰੀਆਂ 'ਤੇ ਧਿਆਨ ਦਿੱਤਾ ਜਾਵੇ।
ਇਹ ਹੈ ਜੀ ਮੁਲਾਜ਼ਮ ਉਹ ਜਿਹੜੇ ਵਿਚਾਰੇ ਕਿ ਸੇਵਾ ਕੇਂਦਰ ਵਿੱਚ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ ਔਰ ਨਾਲ ਦੀ ਨਾਲ ਜਿਹੜੀਆਂ ਸੇਵਾ ਕੇਂਦਰਾਂ ਦੇ ਵਿੱਚ ਡਿਊਟੀਆਂ ਨਿਭਾਉਂਦੇ ਨੇ, ਉਹ ਡਿਊਟੀਆਂ ਨਿਭਾਉਂਦੇ ਸਾਰੇ ਹੀ ਅਗਲਿਆਂ ਨੂੰ, ਕਿਉਂਕਿ ਇਹ ਉਹ ਜਿਹੜੇ ਵਿਚਾਰੇ ਘੱਟ ਪੜ੍ਹੇ ਲਿਖੇ ਹੁੰਦੇ ਜਾਂ ਸਿਕਿਉਰਿਟੀ ਗਾਰਡ ਦੇ ਵਿੱਚ ਆਪਣੀ ਜੌਬ ਲੈ ਲੈਂਦੇ ਘਰ ਦਾ ਰੁਜ਼ਗਾਰ ਚਲਾਉਣ ਲਈ ਜਾਂ ਘਰ 'ਚ ਰੋਟੀ ਪਾਣੀ ਚਲਾਉਣ ਲਈ। ਪਰ ਜੇ ਸਰਕਾਰਾਂ ਜਿਹੜੀਆਂ ਨਵੀਆਂ-ਨਵੀਆਂ ਕੰਪਨੀਆਂ ਨੂੰ ਦਿੰਦੀਆਂ ਹਨ, ਉਹਨਾਂ ਨੂੰ ਇੱਕ ਬੌਂਡ ਕੀਤਾ ਜਾਵੇ ਕਿ ਇਹ ਆਪਣੇ ਮੁਲਾਜ਼ਮਾਂ ਦੀ ਤਨਖਾਹ ਕਿੰਨੇ ਚਿਰ ਦੇ ਵਿੱਚ ਤੁਸੀਂ ਕਿੰਨਾ ਚਿਰ ਰੋਕ ਸਕਦੇ ਆ ਜਾਂ ਹਰ ਮਹੀਨੇ ਤੁਸੀਂ ਪ੍ਰੋਪਰ ਜਿਹੜੀ ਉਹਦੀ ਤਨਖਾਹ ਦਿੱਤੀ ਜਾਵੇ, ਤਾਂ ਜੋ ਇਦਾਂ ਦੀਆਂ ਜਿਹੜੇ ਸੇਵਾ ਕੇਂਦਰਾਂ ਦੇ ਵਿੱਚ ਸਿਕਿਉਰਿਟੀ ਹੈ, ਕਿਉਂਕਿ ਸੇਵਾ ਕੇਂਦਰ ਉਦੋਂ ਬਣਾਏ ਗਏ ਸੀ ਜਦੋਂ ਬੋਝ ਜ਼ਿਆਦਾ ਤਹਿਸੀਲਾਂ ਦੇ ਵਿੱਚ, ਤਹਿਸੀਲ ਕਚਹਿਰੀਆਂ ਦੇ ਵਿੱਚ ਜਿਹੜਾ ਜ਼ਿਆਦਾ ਬੋਝ ਪੈ ਗਿਆ ਸੀ, ਉਹਨੂੰ ਅਕੋਰਡਿੰਗ ਉਹਨੂੰ ਘਟਾਉਣ ਲਈ ਇਹ ਸੇਵਾ ਕੇਂਦਰ ਬਣਾਏ ਗਏ ਸੀ। ਔਰ ਇੱਥੇ ਦੇ ਮੁਲਾਜ਼ਮ ਵੀ ਜੇ ਇਹ ਤਨਖਾਹਾਂ ਤੋਂ ਦੁਖੀ ਹੋ ਗਏ ਤੇ ਆਉਣ ਵਾਲਾ ਭਵਿੱਖ ਸਾਡੇ ਪੰਜਾਬ ਦਾ ਕੀ ਹੋਵੇਗਾ? ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.